ਛੋਟੇ ਟੁਕੜਿਆਂ ਦੇ ਵਿੱਚ। ਵਾਲਾਂ ਨੂੰ ਬਹੁਤ ਵਧੀਆ, ਵਾਲਾਂ ਨੂੰ ਗਰੋਥ ਹੁੰਦੀ ਆ, ਵਾਲਾਂ ਨੂੰ ਬਹੁਤ ਵਧੀਆ ਖੁਰਾਕ ਮਿਲਦੀ। ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿੱਦਾਂ ਸਾਰੇ ਠੀਕ ਠਾਕ ਹੋ? ਉਮੀਦ ਕਰਦੀ ਹਾਂ ਕਿ ਵਧੀਆ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ, ਅੱਜ ਦਾ ਆਪਾਂ ਬਲੌਗ ਸਟਾਰਟ ਕਰ ਰਹੇ ਹਾਂ। ਦਿਨ ਹੈਗਾ ਐਤਵਾਰ ਦਾ, ਟਾਈਮ ਇੱਥੇ 7 ਵਜੇ ਦੇ ਆਸ-ਪਾਸ ਹੀ ਆ ਅਤੇ ਮੈਂ ਬਣਾਉਣ ਲੱਗੀ ਸੀ ਇੱਥੇ ਕੜ੍ਹੀ। 2-4 ਦਿਨ ਹੋ ਗਏ ਗੁਰਲੀਨ ਨੂੰ ਕਹਿੰਦੀ ਨੂੰ ਕਿ ਮੰਮਾ ਕੜ੍ਹੀ ਬਣਾ ਦਿਓ, ਅਤੇ ਮੈਂ ਕਹਿ ਦਿੰਦੀ ਹਾਂ ਵੀ ਚਲ ਸਕੂਲ ਠੀਕ ਨਹੀਂ ਰਹਿੰਦੀ ਕਿ ਵੀ ਜਿੱਦਣ ਸੰਡੇ ਹੋਇਆ ਉਦੋਂ ਮੈਂ ਤੈਨੂੰ ਜ਼ਰੂਰ ਬਣਾ ਕੇ ਦਊਂਗੀ। ਅੱਜ ਉਹਦੀ ਪਸੰਦ ਦਾ ਖਾਣਾ ਸੀਗਾ, ਜਿਵੇਂ ਉਹ ਕਹਿੰਦੀ ਆ, ਬੱਚਿਆਂ ਦੀ ਪਸੰਦ ਦਾ ਹੀ ਬਣਾਈਦਾ ਤਕਰੀਬਨ, ਇੱਕ ਅੱਧੇ ਦਿਨ ਆਪਦੀ ਪਸੰਦ ਦਾ ਵੀ ਵਿੱਚ ਬਣਾ ਕੇ ਦੇਈਦਾ ਵਾ। ਅਤੇ ਅੱਜ ਗੁਰਲੀਨ ਦੀ ਪਸੰਦ ਦਾ ਸੀ, ਉਹ ਕਹਿੰਦੀ ਮੈਨੂੰ ਕੜ੍ਹੀ ਖਾਣੀ ਹੈ। ਚਲੋ ਅਨਮੋਲ ਵੀ ਖਾ ਲੈਂਦਾ ਵੈਸੇ, ਥੋੜ੍ਹੀ ਬਹੁਤੀ, ਜ਼ਿਆਦਾ ਨਹੀਂ ਹੈਗੀ। ਅਤੇ ਵੈਸੇ ਗਰਮੀਆਂ 'ਚ ਕੜ੍ਹੀ ਵੈਸੇ ਵੀ ਚੰਗੀ ਲੱਗਦੀ ਆ, ਹੈ ਨਾ। ਅਤੇ ਲਓ ਜੀ, ਇੱਥੇ ਮੈਂ ਲਸਣ ਪਿਆਜ਼ ਭੁੰਨ ਲਿਆ ਸੀ, ਅਦਰਕ, ਹਰੀ ਮਿਰਚ ਵਗੈਰਾ ਜੋ ਆਪਣਾ ਮਸਾਲਾ ਹੁੰਦਾ ਸਾਰਿਆਂ ਨੂੰ ਰੈਡੀ ਕਰ ਲਿਆ ਸੀ। ਉਹ ਤੋਂ ਬਾਅਦ ਆਪਾਂ ਆਪਣੇ ਜੋ ਮਸਾਲੇ ਹੁੰਦੇ ਆ, ਨਮਕ, ਲਾਲ ਮਿਰਚ ਅਤੇ ਆਹ ਹਲਦੀ ਵਗੈਰਾ, ਗਰਮ ਮਸਾਲਾ ਹੈ ਨਾ, ਉਹ ਵੀ ਮੈਂ ਪਾਤਾ ਸੀਗਾ। ਅਤੇ ਉਹ ਤੋਂ ਬਾਅਦ ਦਹੀਂ ਦੇ ਵਿੱਚ ਆਪਾਂ ਬੇਸਣ ਘੋਲ ਕੇ ਰੱਖ ਲਿਆ ਸੀਗਾ ਅਤੇ ਲਓ ਜੀ ਇੱਥੇ ਉਹ ਵੀ ਪਾਤਾ ਸੀਗਾ ਅਤੇ ਆਪਾਂ ਕੜ੍ਹੀ ਨੂੰ ਤੜਕਾ ਲਾ ਕੇ ਉਹਨੂੰ ਢੱਕਤਾ ਸੀਗਾ ਅਤੇ ਉਹ ਬਣੂਗੀ। ਅਤੇ ਉਹ ਤੋਂ ਬਾਅਦ ਮੈਂ ਲੱਸੀ ਬਣਾਉਣੀ ਸੀਗੀ। 2 ਦਿਨ ਦੀਆਂ ਮਲਾਈਆਂ ਸੀਗੀਆਂ ਜੋ ਮੈਂ ਰਾਤ ਜਾਗ ਲਾਇਆ ਸੀਗਾ, ਅਤੇ ਮੈਂ ਬਾਹਲੇ ਦਿਨ ਤਾਂ ਨਹੀਂ ਰੱਖਦੀ ਹੈਗੀ, 1-2 ਦਿਨ ਦੀਆਂ ਮਲਾਈਆਂ ਹੀ ਹੁੰਦੀਆਂ ਵਾ। ਨਾਲ ਤਾਂ ਮੱਖਣੀ ਨਿਕਲ ਆਉਂਦੀ, ਨਾਲੇ ਚਲੋ ਲੱਸੀ ਬਣ ਜਾਂਦੀ ਹੈ ਨਾ। ਸੁਬਾਹ ਲੱਸੀ ਨਾਲ ਰੋਟੀ ਸਵਾਦ ਲੱਗਦੀ ਆ ਵੀ ਲੱਸੀ ਨਾਲ ਹੋਵੇ ਨਾ ਦਾਲ ਅਤੇ ਸੁਬਾਹ ਦੀ ਰੋਟੀ ਨਾਲ। ਅਤੇ ਲਓ ਜੀ, ਆਪਾਂ ਇੱਥੇ ਲੱਸੀ ਵੀ ਬਣਾ ਲਈ ਸੀ, ਮੱਖਣੀ ਮੁੱਖਣੀ ਕੱਢ ਲਈ ਸੀ। ਉਹ ਤੋਂ ਬਾਅਦ ਮੈਂ ਆਟਾ ਗੁੰਨਣਾ ਸੀ, ਆਟਾ ਵੀ ਨਹੀਂ ਗੁੰਨਿਆ ਹੋਇਆ ਸੀਗਾ। ਅਤੇ ਅੱਜ ਅਸੀਂ ਕਿਸੇ ਦੇ ਘਰ ਜਾਣਾ ਸੀ, ਕਿਸੇ ਦੇ ਗੁੜੀਆ ਹੋਈ ਸੀ, ਉਹਨਾਂ ਨੇ ਸਿਹਰੇ ਬੰਨ੍ਹਣੇ ਸੀਗੇ ਅਤੇ 8 ਵਜੇ ਦਾ ਟਾਈਮ ਸੀਗਾ। 8 ਕਰਦੇ ਕਰਦੇ ਸਾਨੂੰ ਫਿਰ ਵੀ ਅਸੀਂ 9 ਕੁ ਵਜੇ ਘਰੋਂ ਗਈਆਂ ਸੀ, ਪਰ ਉੱਥੇ ਫਿਰ ਵੀ ਬਹੁਤ ਟਾਈਮ ਲੱਗ ਗਿਆ ਸਾਨੂੰ, ਕਿਉਂਕਿ 10, 10:30 ਉਹਨਾਂ ਨੇ ਬੰਨ੍ਹਣੇ ਸਟਾਰਟ ਕੀਤੇ, ਘੰਟਾ ਡੇਢ ਘੰਟਾ ਸਾਨੂੰ ਉੱਥੇ ਹੀ ਲੱਗ ਗਿਆ, ਹੈ ਨਾ। ਅਤੇ ਬਾਕੀ ਮੈਂ ਘਰੇ ਸਾਰਾ ਕੰਮ ਕਰਕੇ ਗਈ ਸੀ, ਜਿਵੇਂ ਕਿ ਆਟਾ ਵਗੈਰਾ ਹੈ ਨਾ ਬਣਾ ਗਈ ਸੀ। ਬੱਚੇ ਕਹਿੰਦੇ ਰੋਟੀ ਹਜੇ ਅਸੀਂ ਖਾਣੀ ਨਹੀਂ, ਕਿਉਂਕਿ ਉਹਨਾਂ ਨੇ ਹੁਣ ਚਾਹ ਨਾਲ ਬਿਸਕੁਟ ਖਾਧੇ ਸੀਗੇ ਅਤੇ ਲੇਟ ਹੀ ਰੋਟੀ ਖਾਣੀ ਸੀਗੀ। ਅਤੇ ਮੈਂ ਚਲੋ ਆਪਦਾ ਮੈਂ ਸਾਰਾ ਕਰਕੇ ਗਈ ਸੀ, ਆਟਾ ਊਟਾ ਗੁੰਨ ਕੇ, ਫਿਰ ਆਉਂਦਿਆਂ ਨੂੰ ਔਖਾ ਜਿਹਾ ਹੋ ਜਾਂਦਾ। ਅਤੇ ਝਾੜੂ ਗੁਰਲੀਨ ਨੇ ਲਾਉਣਾ ਸੀ, ਕੱਪੜੇ ਵੀ ਧੋਤੇ ਪਏ ਸੀ, ਉਹ ਵੀ ਗੁਰਲੀਨ ਨੇ ਸੁੱਕਣੇ ਪਾਉਣੇ ਸੀਗੇ। ਅਤੇ ਮੇਰਾ ਤਾਂ ਜੇ ਰਸੋਈ ਦਾ ਹੀ ਕੰਮ ਸੀ ਕਿ ਉਹ ਪੋਚਾ ਵਗੈਰਾ ਮੈਂ ਨਹੀਂ ਲਾਉਂਦੀ ਹੈਗੀ।
ਲਓ ਜੀ, ਪਹਿਲਾਂ ਕਿਲੋ ਕੁ ਪਾਣੀ ਲੈ ਲਓ। ਇਹਦੀ ਰੈਮਡੀ ਮੈਂ ਅੱਗੇ ਵੀ ਤੁਹਾਡੇ ਨਾਲ ਸ਼ੇਅਰ ਕੀਤੀ ਹੋਈ ਆ ਤੇ ਅੱਜ ਮੈਂ ਬਣਾਉਣੀ ਸੀਗੀ ਤੇ ਮੈਂ ਕਿਹਾ ਚਲੋ ਮੈਂ ਫੇਰ ਇੱਕ ਵਾਰੀ ਕਰ ਲਾਂ। ਉਹਦੇ ਵਿੱਚ ਮੈਂ ਪਾਈ ਆ ਕਲੌਂਜੀ, ਮੇਥੀ ਦਾਣਾ, ਚਾਵਲ, ਕੜੀ ਪੱਤਾ ਤੇ ਪਿਆਜ਼। ਇਹਨਾਂ ਨੂੰ ਚੰਗੀ ਤਰ੍ਹਾਂ ਪਾ ਕੇ ਆਪਾਂ ਉਬਾਲਾ ਦੇ ਲਾਂਗੇ। ਨਾਲੇ ਐਲੋਵੇਰਾ ਆਪਾਂ ਨੂੰ ਜੈਲ ਹੋ ਸਕਦੀ ਉਹ ਪਾ ਲਓ, ਮੈਂ ਤਾਂ ਪੱਤਾ ਇੱਦਾਂ ਹੀ ਕੱਟ ਦਿੰਦੀ ਹਾਂ ਛੋਟੇ ਛੋਟੇ ਟੁਕੜਿਆਂ ਦੇ ਵਿੱਚ। ਨੇ ਵਾਲਾਂ ਨੂੰ ਬਹੁਤ ਵਧੀਆ, ਵਾਲਾਂ ਦੀ ਗਰੋਥ ਹੁੰਦੀ ਆ, ਵਾਲਾਂ ਨੂੰ ਬਹੁਤ ਵਧੀਆ ਖੁਰਾਕ ਮਿਲਦੀ ਆ, ਸ਼ਾਈਨੀ ਹੁੰਦੇ ਆ ਵਾਲ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਉਬਾਲਾ ਦੇ ਲਾਂਗੇ। ਇੱਕ ਉਬਾਲਾ, ਇੱਕ ਦੋ ਉਬਾਲੇ ਦੇ ਲਓ, ਢੱਕ ਦਿਓ। ਲਓ ਜੀ, ਆਪਾਂ ਬਣਨ ਲਈ ਇਹ ਧਰਤਾ ਸੀਗਾ ਤੇ ਹੁਣ ਮੈਂ ਇਹਨੂੰ ਦੋ ਉਬਾਲੇ ਦਊਂਗੀ। ਦੋ ਉਬਾਲੇ ਆਉਣ ਤੋਂ ਬਾਅਦ ਫਿਰ ਇਹਨੂੰ ਠੰਡਾ ਕਰ ਲਾਂਗੇ। ਠੰਡਾ ਕਰਕੇ ਇਹਨੂੰ ਪੁਣ ਲਾਂਗੇ। ਪੁਣ ਕੇ ਜੋ ਇਹਦਾ ਪਾਣੀ ਹੋਊਗਾ ਨਾ, ਉਹਦੇ ਵਿੱਚ ਆਪਾਂ ਜੋ ਵੀ ਸ਼ੈਂਪੂ ਪਾਉਂਦੇ ਹਾਂ, ਕੋਈ ਵੀ ਸ਼ੈਂਪੂ ਆਪਣਾ ਜਿਹੜਾ ਵੀ ਆਪਾਂ ਵਰਤਦੇ ਹਾਂ, ਉਹ ਸ਼ੈਂਪੂ ਪਾ ਕੇ ਵਾਲ ਧੋ ਲਓ ਤੇ ਵਾਲ ਬਹੁਤ ਵਧੀਆ ਹੋ ਜਾਂਦੇ। ਇਹ ਮੈਨੂੰ 2-3 ਹਫ਼ਤੇ ਹੋ ਗਏ ਕਰਦੀ ਨੂੰ ਤੇ ਮੇਰੇ ਵਾਲ ਵਧੀਆ ਹੋ ਗਏ। ਅੱਜ ਗੁਰਲੀਨ ਲਈ ਮੈਂ ਬਣਾਉਂਦੀ ਸੀ ਮੈਂ ਤੇ ਚਲੋ ਮੈਂ ਹੁਣ ਬਣਾਉਣ ਲੱਗੀ ਸੀ, ਮੈਂ ਕਿਹਾ ਤੁਹਾਡੇ ਨਾਲ ਵੀਡੀਓ ਸਾਂਝੀ ਕਰਦੀ ਹਾਂ ਮੈਂ। ਤੇ ਅੱਗੇ ਵੈਸੇ ਮੇਰੀ ਪਾਈ ਹੋਈ ਇਹ ਰੈਮਡੀ ਫੋਨ 'ਤੇ ਸ਼ੇਅਰ ਕੀਤੀ ਹੋਈ ਆ ਤੇ ਅੱਜ ਮੈਂ ਫੇਰ ਬਣਾਉਂਦੀ ਸੀ, ਮੈਂ ਕਿਹਾ ਚਲੋ ਮੈਂ ਫੇਰ ਦੱਸਦੀ ਹਾਂ। ਤੇ ਹੁਣ ਇਹਨੂੰ ਇੱਕ ਦੋ ਉਬਾਲੇ ਆ ਜਾਣਗੇ ਤੇ ਉਹ ਤੋਂ ਬਾਅਦ ਫਿਰ ਇਹਨੂੰ ਠੰਡਾ ਹੋਣ ਲਈ ਅੱਧੇ ਘੰਟੇ 'ਚ ਹੋ ਜਾਂਦਾ ਠੰਡਾ ਹੈ ਨਾ, ਤੇ ਅੱਧੇ ਪੌਣੇ ਘੰਟੇ 'ਚ। ਤੇ ਉਹ ਤੋਂ ਬਾਅਦ ਸ਼ੈਂਪੂ ਪਾ ਕੇ ਵਾਲਾਂ ਨੂੰ ਲਾ ਸਕਦੇ ਹਾਂ। ਇਹਦੇ ਨਾਲ ਵਾਲ ਬਹੁਤ ਵਧੀਆ ਸ਼ਾਈਨ ਕਰਦੇ ਨੇ ਤੇ ਲੰਮੇ ਵੀ ਹੁੰਦੇ ਆ, ਗਰੋਥ ਹੁੰਦੀ ਆ ਵਾਲਾਂ ਦੀ ਹੈ ਨਾ, ਤੇ ਜੋ ਵੀ ਵਾਲਾਂ ਦੀ ਪ੍ਰੋਬਲਮ ਹੁੰਦੀ ਉਹ ਸਾਰੀ ਸੋਲਵ ਹੋ ਜਾਂਦੀ ਹੈ। ਤੇ ਇੱਕ ਵਾਰ ਵਰਤ ਕੇ ਦੇਖੋ, ਬਹੁਤ ਵਧੀਆ। ਮੈਂ ਪਹਿਲਾਂ ਨਹੀਂ ਵਰਤਦੀ ਸੀਗੀ, ਹੁਣ ਮੈਂ ਵਰਤਣ ਲੱਗੀ, ਹੁਣ ਮੈਨੂੰ ਵਧੀਆ ਲੱਗੀ ਤੇ ਹੁਣ ਮੈਂ ਤਕਰੀਬਨ ਜਦੋਂ ਕਿਸੇ ਨਹਾਉਣਾ ਹੁੰਦਾ ਤਾਂ ਇਹ ਮੈਂ ਜ਼ਰੂਰ ਲਾਉਂਦੀ ਹਾਂ। ਲਓ ਜੀ, ਇਹ ਰੈਮਡੀ ਮੈਂ ਤੁਹਾਡੇ ਨਾਲ ਅੱਗੇ ਵੀ ਸਾਂਝੀ ਕੀਤੀ ਹੋਈ ਹੈ ਨਾ ਵਾਲਾਂ ਲਈ, ਅੱਜ ਮੈਂ ਫਿਰ ਬਣਾਈ ਸੀ, ਚਲੋ ਮੈਂ ਕਿਹਾ ਫਿਰ ਦੱਸਦੇ ਹਾਂ। ਅਤੇ ਉਦੋਂ ਬਾਅਦ ਕੱਪੜੇ ਸੁੱਕੇ ਪਏ ਸੀਗੇ ਅਤੇ ਉਹ ਮੈਂ ਬਾਹਰੋਂ ਲਾਹ ਲਿਆਈ ਸੀਗੀ। ਧੁੱਪ ਬਹੁਤ ਸੀਗੀ, ਫਿਰ ਜ਼ਿਆਦਾ ਹੋ ਜਾਂਦੇ ਆ ਹੈ ਨਾ, ਰੰਗ ਜਿਹੇ ਫੇਡ ਹੋ ਜਾਂਦੇ ਆ। ਅਤੇ ਆਪਾਂ ਧੁੱਪੋਂ ਦੋ ਗੇੜਿਆਂ 'ਚ ਲਾਈ, ਕਿਉਂਕਿ ਕੱਪੜੇ 2 ਦਿਨਾਂ ਦੇ ਸੀਗੇ ਅਤੇ ਕਾਫੀ ਹੋਏ ਪਏ ਸੀਗੇ। ਅਤੇ ਗੁਰਲੀਨ ਨੇ ਮੈਂ ਤੁਹਾਨੂੰ ਦੱਸਿਆ ਸੁੱਕਣੇ ਪਾਤੇ ਸੀ, ਅਸੀਂ ਤਾਂ ਕਿਸੇ ਦੇ ਘਰ ਗਈਆਂ ਹੋਈਆਂ ਸੀਗੀਆਂ ਅਤੇ ਉੱਥੋਂ ਆਉਂਦਿਆਂ ਨੂੰ ਫਿਰ ਵੀ 10, 10:30 ਵੱਜ ਗਏ ਸੀਗੇ। ਅਤੇ ਉਹ ਤੋਂ ਬਾਅਦ ਲਓ ਜੀ, ਇੱਥੇ ਮੈਂ ਬਾਥਰੂਮ 'ਚ ਅਨਮੋਲ ਦਾ ਬੈਗ ਧੋਣਾ ਸੀਗਾ, ਭਿਉਂਤਾ ਪਿਆ ਸੀ ਸਵੇਰ ਦਾ, ਅਤੇ ਗੁਰਲੀਨ ਨੇ ਵੀ ਆਪਦਾ ਭਿਉਂਤਾ ਸੀਗਾ ਨਾਲ ਹੀ। ਅਤੇ ਮੈਂ ਕਿਹਾ ਚਲੋ ਦੋਨਾਂ ਦੇ ਧੋ ਦੂੰ, ਮਹੀਨਾ ਹੋ ਗਿਆ ਸੀਗਾ ਹੁਣ ਜਦੋਂ ਸਕੂਲ ਗਿਆ ਉਦੋਂ ਦੇ ਧੋਤੇ ਹੋਏ ਆ। ਅਤੇ ਅਨਮੋਲ ਦਾ ਕਾਫੀ ਗੰਦਾ ਹੋ ਜਾਂਦਾ ਅਨਮੋਲ ਦਾ, ਕਿਉਂਕਿ ਨਾ ਅਨਮੋਲ ਦੀ ਵੈਨ 'ਚ ਬੱਚਿਆਂ ਦੇ ਸਾਰੇ ਬੈਗ ਨੀਚੇ ਰੱਖੇ ਹੁੰਦੇ ਆ ਅਤੇ ਉਹਦੇ ਕਰਕੇ ਉਹਦਾ ਬਹੁਤ ਗੰਦਾ ਹੁੰਦਾ, ਛੇਤੀ ਧੋਣਾ ਪੈਂਦਾ ਵਾ। ਅਤੇ ਗੁਰਲੀਨ ਦਾ ਉਹ ਨਹੀਂ ਰੱਖਦੇ ਨੀਚੇ, ਉਹ ਆਪਦੇ ਕੋਲ ਹੀ ਰੱਖਦੇ ਆ ਨਾ ਜਦੋਂ ਵੈਨ 'ਚ ਬਹਿੰਦੇ ਆ। ਅਤੇ ਉਹਦੇ ਕਰਕੇ ਮੈਨੂੰ ਕਹਿੰਦੇ ਮੰਮਾ ਬੈਗ ਧੋ ਦਿਓ, ਅਤੇ ਸਵੇਰੇ ਗੁਰਲੀਨ ਨੇ ਭਿਉਂ ਕੇ ਰੱਖਤੇ ਸੀ, ਸਰਫ ਉਹਦੇ ਵਿੱਚ ਜਮਾਂ ਹੀ ਥੋੜ੍ਹੀ ਜਿਹੀ ਪਾ ਕੇ ਭਿਉਂਤੇ ਉਹਨੇ। ਅਤੇ ਹੁਣ ਮੈਂ ਉੱਤੇ ਹੋਰ ਪਾ ਕੇ ਇਹਨੂੰ ਚੰਗੀ ਤਰ੍ਹਾਂ ਮੈਂ ਕਿਹਾ ਚਲੋ ਮਲ ਦਿੰਦੀ ਹਾਂ, ਧੁੱਪ ਹੈਗੀ ਆ ਹਲਕੀ ਜਿਹੀ, ਸੁੱਕ ਜਾਣਗੇ। ਅਤੇ ਹੁਣ ਤਾਂ ਗਰਮੀ ਕਰਕੇ ਛੇਤੀ ਸੁੱਕ ਹੀ ਜਾਂਦੇ ਆ ਹੈ ਨਾ। ਅਤੇ ਹਵਾ ਨਾ ਊਂ ਬੱਦਲਵਾਈ ਜਿਹੀ ਹੋਈ ਪਈ ਸੀ ਬਾਹਰ, ਬੱਦਲ ਆ ਜਾਂਦਾ ਚਲਿਆ ਜਾਂਦਾ, ਹਲਕੀ ਜਿਹੀ ਧੁੱਪ ਨਿਕਲ ਆਉਂਦੀ ਆ, ਫਿਰ ਬੱਦਲ ਹੋ ਜਾਂਦਾ। 2-3 ਦਿਨ ਹੋ ਗਏ ਸਾਡੇ ਇੱਦਾਂ ਹੀ ਮੌਸਮ ਜਿਹਾ ਵਾ, ਮੀਂਹ ਮੂੰਹ ਤਾਂ ਨਹੀਂ ਪੈਂਦਾ ਹੈਗਾ, ਬਸ ਮਾੜਾ ਮੋਟਾ ਕਿਤੇ ਕਣੀਆਂ ਦੋ ਕੁ ਸਿੱਟ ਗਿਆ, ਕੀ ਕਹਿਣਾ ਵਾ, ਵੈਸੇ ਚੱਜ ਨਾਲ ਤਾਂ ਮੀਂਹ ਪਿਆ ਹੀ ਨਹੀਂ ਹੈਗਾ। ਅਤੇ ਬਸ ਹਲਕਾ ਜਿਹਾ ਬੱਦਲ ਹੋ ਜਾਂਦਾ ਵਾ, ਥੋੜ੍ਹੇ ਚਿਰ ਬਾਅਦ ਧੁੱਪ ਨਿਕਲ ਆਉਂਦੀ, ਥੋੜ੍ਹੇ ਚਿਰ ਬਾਅਦ ਐਂ ਹੋਊਗਾ ਵੀ ਪਤਾ ਨਹੀਂ ਪਊਗਾ, ਅਤੇ ਪਰ ਪੈਂਦਾ ਨਹੀਂ ਹੈਗਾ। ਅਤੇ ਊਂ ਥੋੜ੍ਹੀ ਜਿਹੀ ਹਲਕੀ ਹਵਾ ਚੱਲਦੀ ਸੀਗੀ। ਹੁਣ ਮੌਸਮ ਅੱਗੇ ਨਾਲੋਂ ਕਾਫੀ ਫਰਕ ਆ ਨਾ ਮੌਸਮ ਦੇ ਵਿੱਚ, ਠੰਡਾ ਜੇ ਹਵਾ ਜਿਹੀ ਚੱਲਦੀ ਰਹਿੰਦੀ। ਅੱਗੇ ਤਾਂ ਵਿੱਚ ਦੀ ਜਮਾਂ ਹੀ ਨਹੀਂ ਹਵਾ ਹੁਵਾ ਚੱਲਦੀ ਸੀ, ਕਾਫੀ ਗੁੰਮ ਜਿਹਾ ਬਣਿਆ ਪਿਆ ਸੀਗਾ। ਅਤੇ ਲਓ ਜੀ, ਇੱਥੇ ਮੈਂ ਬੈਗ ਵੀ ਮਲਤੇ ਸੀਗੇ ਬੱਚਿਆਂ ਦੇ। ਲਓ ਜੀ, ਇੱਥੇ 2 ਵੱਜ ਗਏ ਸੀ ਅਤੇ ਅਨਮੋਲ ਚਾਹ ਨਾਲ ਬਿਸਕੁਟ ਮੰਗਦਾ ਸੀ। ਮੈਂ ਕਿਹਾ ਚਲੋ ਤੁਸੀਂ ਚਾਹ ਨਾਲ ਬਿਸਕੁਟ ਹੀ ਖਾ ਲਓ। ਅਤੇ ਇੱਥੇ ਮੈਂ ਚਾਹ ਧਰਤੀ ਸੀਗੀ ਅਤੇ ਉਹ ਤੋਂ ਬਾਅਦ ਮੈਂ ਡਾਹੁਣੀ ਆ ਮਸ਼ੀਨ। ਅਤੇ ਕਿੰਨੇ ਦਿਨ ਹੋ ਗਏ ਗੁਰਲੀਨ ਨੂੰ ਕਹਿੰਦੇ ਹੁੰਦੇ ਸਕੂਲ ਨਾ ਪ੍ਰੋਗਰਾਮ ਆ ਤੀਆਂ ਦਾ, ਮੰਮਾ ਸੂਟ ਪਾਉਣਾ, ਮੈਨੂੰ ਸੂਟ ਦਿਓ। ਉਹਨੂੰ ਮੈਂ ਸੂਟ ਤਾਂ ਬਹੁਤ ਸਿਉਂ ਕੇ ਦਿੰਦੀ ਹਾਂ, ਪਰ ਪਤਾ ਕੀ ਉਹ ਜਮਾਂ ਨਹੀਂ ਪਾ ਕੇ ਰਾਜੀ ਹੈਗੀ। ਅਤੇ ਜਦੋਂ ਹੁਣ ਕੋਈ ਪ੍ਰੋਗਰਾਮ ਹੁੰਦਾ ਜਦੋਂ ਫਿਰ ਉਹ ਸੂਟ ਮੰਗਦੀ ਹੈ, ਛੇਤੀ ਦੇ। ਮੈਂ ਕਿਹਾ ਮੈਂ ਇੱਕ ਤਾਂ ਸਿਉਂ ਕੇ ਨਹੀਂ ਦੇਣਾ, ਕੋਈ ਨਹੀਂ ਦੇਣਾ, ਸਰਦੀਆਂ ਵਾਲੇ ਪਾ ਲਾ। ਅਤੇ ਫਿਰ ਆ ਜਾਂਦਾ ਵੀ ਚੱਲ ਹੈ ਨਾ, ਕਹਿੰਦੀ ਫਿਰ ਮੈਂ ਜਾਂਦੀ ਹੋਈ ਜੋੜ ਦਾਂਗੀ ਸਕੂਲੇ। ਮੈਂ ਕਿਹਾ ਚੱਲ ਕੋਈ ਨਾ, ਮੈਂ ਸਿਉਂਦਾ ਨਹੀਂ ਪਰ ਪਾਉਣਾ ਪਊਗਾ ਹੈ ਨਾ। ਅਤੇ ਜਮਾਂ ਪਾ ਕੇ ਰਾਜੀ ਨਹੀਂ ਹੈਗੀ ਸੂਟ। ਅਤੇ ਬਸ ਆਹ ਲੋਅਰਾਂ ਹੀ ਹੋਣ, ਟੀ ਸ਼ਰਟਾਂ ਹੋਣ, ਲੋਅਰਾਂ ਟੀ ਸ਼ਰਟਾਂ 'ਚ ਹੀ ਰਹਿੰਦੀ ਆ ਅਤੇ ਸੂਟ ਤਾਂ ਬਿਲਕੁਲ ਨਹੀਂ ਪਾਉਂਦੀ। ਅਤੇ ਉਹਦੇ ਮੈਂ ਸੂਟ ਹੁਣ ਕੱਟਣਾ ਸੀਗਾ, ਮੈਂ ਚੱਕ ਵਾਲੀ ਫਰਾਕ ਬਣਾਉਣੀ ਸੀਗੀ। ਅਤੇ ਪਹਿਲਾਂ ਮੈਂ ਕਿਹਾ ਚਲੋ ਇਹਨਾਂ ਨੂੰ ਚਾਹ ਦੇ ਦਾਂ ਹੈ ਨਾ, ਬੱਚਿਆਂ ਨੂੰ ਚਾਹ ਪੀ ਲੈਣਗੇ ਅਤੇ ਫਿਰ ਆਪਦਾ ਬੈਠੇ ਰਹਿਣਗੇ। ਫਿਰ ਮੈਂ ਹੁਣ ਸ਼ਾਮ ਦੀ ਸਬਜ਼ੀ ਵੀ ਬਣੀ ਪਈ ਆ, ਕੜ੍ਹੀ ਪਈ ਸੀਗੀ, ਚਲੋ ਉਹੀ ਖਾ ਲੈਂਦੀ ਹਾਂ। ਅਤੇ ਹੁਣ ਮੈਂ ਸ਼ਾਮ ਤੱਕ ਵਿਹਲੀ ਹਾਂ, ਮੈਨੂੰ ਐਂ ਸੀ ਵੀ ਘੰਟਾ 2 ਘੰਟੇ ਚੱਲ ਇਹਦਾ ਸੂਟ ਮੈਂ ਬਣਾ ਕੇ ਰੈਡੀ ਕਰ ਦੂੰਗੀ ਅਤੇ ਉਹ ਤੋਂ ਬਾਅਦ ਫਿਰ ਮੈਂ ਟਾਈਮ ਹੋ ਜਾਊਗਾ ਸ਼ਾਮ ਦਾ। ਅਤੇ ਇੱਥੇ ਮੈਂ ਚਾਹ ਦੋਨਾਂ ਨੂੰ ਬਿਸਕੁਟ ਰੱਖਤੇ ਸੀ। ਚਾਹ ਥੋੜ੍ਹੀ ਥੋੜ੍ਹੀ ਪੀਂਦੇ ਆ ਵੈਸੇ, ਕੌਲੀਆਂ ਦੇ ਵਿੱਚ ਹੀ ਪਾ ਕੇ ਦਿੱਤੀ ਸੀ ਵੀ ਬਸ ਬਿਸਕੁਟ ਨੂੰ ਭਿਉਂ ਕੇ ਖਾਣਾ ਵਾ, ਹੈ ਨਾ। ਤੇ ਲਓ ਜੀ, ਆਪਾਂ ਇਹਨਾਂ ਨੂੰ ਚਾਹ ਦੇ ਆਂਦੀ ਸੀਗੀ ਤੇ ਉਦੋਂ ਬਾਅਦ ਆਪਾਂ ਆਪਦੀ ਚਾਹ ਚੱਕ ਲਈ ਸੀਗੀ। ਮੈਂ ਕੌਲੇ ਦੇ ਵਿੱਚ ਹੀ ਪੀਣੀ ਹੁੰਦੀ ਹਾਂ ਕਿਉਂਕਿ ਜਲਦੀ ਠੰਡੀ ਹੋ ਜਾਂਦੀ ਹੈ, ਹੈ ਨਾ, ਤੇ ਮੈਨੂੰ ਇਹ 'ਚ ਪੀਣੀ ਚੰਗੀ ਲੱਗਦੀ ਹੈ ਕੌਲੇ 'ਚ। ਤੇ ਲਓ ਜੀ, ਆਪਾਂ ਆ ਗਏ ਸੀ ਮਸ਼ੀਨ ਕੋਲੇ। ਇੱਥੇ ਹਜੇ ਕੱਪੜਿਆਂ ਦੀ ਮੈਂ ਤੈਹਾਂ ਮਾਰਨੀਆਂ ਸੀਗੀਆਂ ਜੋ ਲਾਹ ਕੇ ਲਿਆਈ ਸੀ, ਉਹ ਵੀ ਬੈੱਡ 'ਤੇ ਪਏ ਸੀਗੇ। ਤੇ ਹੁਣ ਨਾਲੇ ਤਾਂ ਮੈਂ ਇੱਥੇ ਫਰਾਕ ਕੱਟੂੰਗੀ ਉਹਦੀ ਤੇ ਨਾਲੇ ਮੈਂ ਇਹਨਾਂ ਦੀਆਂ ਤੈਹਾਂ ਤੂਹਾਂ ਮਾਰੂੰਗੀ। ਇੱਕ ਧੁੱਪ ਆ ਜਾਂਦੀ ਹੈ ਇਸ ਵੇਲੇ ਨੂੰ, ਹੈ ਨਾ, ਤੇ ਚਲੋ ਮੈਂ ਬਾਹਰ ਖੋਲ੍ਹ ਲੂੰਗੀ। ਪੱਖੇ ਥੱਲੇ ਮਸ਼ੀਨ ਡਾਹੀ ਹੋਈ ਆ ਹੁਣ। ਤੇ ਆ ਮੈਂ ਆਪਦੀ ਮੇਰਾ ਇੱਕ ਕਮੀਜ਼ ਸੀਗਾ, ਮੈਂ ਲੈ ਕੇ ਆਈ ਸੀ। ਮੈਂ ਤਿੰਨ ਕਮੀਜ਼ ਲੈ ਕੇ ਆਈ ਸੀ। ਇੱਕ ਰੈੱਡ 'ਚ ਸੀਗਾ, ਰੈੱਡ ਦੇ ਵਿੱਚ ਵਾਈਟ ਫਲਾਵਰ ਸੀਗੇ, ਇੱਕ ਇਹ ਵਾਲਾ ਸੀਗਾ ਬਲੂ, ਡਾਰਕ ਬਲੂ ਆ ਉਹਦੇ ਵਿੱਚ, ਤੇ ਇੱਕ ਹੈਗਾ ਸੀ ਸਕਾਈ ਬਲੂ ਜਿਹਾ, ਹੈ ਨਾ, ਤੇ ਉਹਦੇ ਵਿੱਚ ਵੀ ਵਾਈਟ ਸੀਗੇ ਤੇ ਮੈਨੂੰ ਸੋਹਣੇ ਲੱਗੇ, ਮੈਂ ਲੈ ਕੇ ਆਈ ਉਹ। ਚਲੋ ਮੈਂ ਕਿਹਾ ਆਹ ਪਿਆ ਵਾ ਜੀ, ਮੈਂ ਉਹਨਾਂ ਨੂੰ ਫਰਾਕ ਸਿਉਂਦਾ ਨਹੀਂ ਆਪਣੀ, ਜੋ ਚਾਕਾਂ ਵਾਲੀ ਫਰਾਕ ਹੁੰਦੀ ਆ, ਤੇ ਉਹਦੇ ਲਈ ਆਪਾਂ ਟੌਪ ਦਾ ਜੋ ਉੱਪਰਲਾ ਹਿੱਸਾ ਸੀਗਾ, ਉਹਦੇ ਲਈ ਮੈਂ ਕੱਟ ਲਿਆ ਸੀ ਕੱਪੜਾ। ਲਓ ਜੀ, ਆਪਾਂ ਡਾਹ ਲਈ ਸੀ ਮਸ਼ੀਨ ਤੇ ਫਿਰਕੀ ਭਰਨ ਲੱਗੀ ਸੀ ਮੈਂ। ਇੱਥੇ ਧੁੱਪ ਆਈ ਪਈ ਸੀ, ਹੁਣ ਤਾਂ ਧੁੱਪ ਆ ਜਾਂਦੀ ਹੈ ਇਸ ਵੇਲੇ। ਤੇ ਚਲੋ ਜੀ, ਉੱਤੇ ਪੱਖਾ ਚੱਲਦਾ ਸੀ, ਮੈਂ ਕਿਹਾ ਹੁਣ ਇਹਨੂੰ ਅੱਧੇ ਪੌਣੇ ਘੰਟੇ 'ਚ ਸਿਉਂਤੀ ਜਾਊਗੀ, ਟਾਈਮ ਤਾਂ ਬਾਹਲਾ ਲੱਗਦਾ ਨਹੀਂ ਹੈਗਾ, ਹੈ ਨਾ। ਤੇ ਲਓ ਜੀ, ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਕਿੱਦਾਂ ਦੀ ਲੱਗੀ ਜ਼ਰੂਰ ਦੱਸਿਓ ਤੇ ਮਿਲਦੇ ਹਾਂ ਫਿਰ ਆਪਾਂ ਨੈਕਸਟ ਵੀਡੀਓ ਦੇ ਵਿੱਚ। ਓਨਾ ਚਿਰ ਲਈ ਸਾਰਿਆਂ ਦਾ ਧੰਨਵਾਦ ਜੋ ਮੇਰੀ ਵੀਡੀਓ ਨੂੰ ਦੇਖਦੇ ਨੇ, ਲਾਈਕ ਕਰਦੇ ਨੇ, ਸ਼ੇਅਰ ਕਰਦੇ ਨੇ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੋ ਮੈਨੂੰ ਆਪਣਾ ਕੀਮਤੀ ਟਾਈਮ ਦਿੰਦੇ ਆ। ਤੇ ਮਿਲਦੇ ਹਾਂ ਫਿਰ ਆਪਾਂ ਨੈਕਸਟ ਵੀਡੀਓ ਦੇ ਵਿੱਚ। Thank you.